ਹਾਂਜੀ, ਜੈ ਭੀਮ ਜੀ, ਜੈ ਭਾਰਤ ਜੀ, ਜੈ ਗੁਰੂ ਵਾਲਮੀਕ ਜੀ। ਅਸੀਂ ਨਾ ਡੀਡੀਪੀਓ ਦੀ ਜਿਹੜੀ ਜਲੰਧਰ ਦੀ ਨਲਾਇਕੀ ਦੱਸਣਾ ਚਾਹੁੰਦੇ ਆ, ਜਿਹੜੀ ਉਹਨਾਂ ਨੇ ਭਗਵਾਨ ਵਾਲਮੀਕ ਮੰਦਰ ਨੂਰਪੁਰ ਦੇ ਕੇਸ ਦੇ ਸਬੰਧ ਵਿੱਚ ਕੀਤੀ ਗਈ ਹੈ।
ਜੀ।
ਉਹਦੇ ਵਿੱਚ ਜੀ ਜਦੋਂ ਨਾ ਦੋ ਹਜ਼ਾਰ ਇੱਕੀ ਦੇ ਵਿੱਚ ਪੰਚਾਇਤ ਮਤਾ ਪਾਉਂਦੀ ਆ, ਇੱਕ ਵਿਸ਼ੇਸ਼ ਆਪਣੇ ਸਾਰੇ ਧਾਰਮਿਕ ਸਥਾਨ ਛੱਡ ਕੇ ਜਦੋਂ ਮੰਦਰ ਨੂੰ ਟਾਰਗੇਟ ਕਰਕੇ ਇੱਕ ਘੁਮਾ ਫਿਰਾ ਕੇ ਇੱਕ ਮਤਾ ਪੇਸ਼ ਕਰਕੇ ਕੇਸ ਦਰ- ਦਰਜ ਕਰਦੇ ਆ ਡੀਡੀਪੀਓ ਸਾਹਿਬ ਦੇ ਜਲੰਧਰ ਦੇ। ਉਸ ਤੋਂ ਬਾਅਦ ਕੀ ਹੁੰਦਾ ਹੈ ਜੀ, ਅਸੀਂ ਉਹਦੇ ਕੇਸ ਦੇ ਵਿੱਚ ਪੇਸ਼ ਹੁੰਨੇ ਆ ਦਿੱਤੀ ਹੋਈ ਤਰੀਕ ਤੇ ਜਾਣ ਕੇ, ਤਾਂ ਆਪਣਾ ਜਿਹੜਾ ਆ ਬਿਆਨ ਵੀ ਪੇਸ਼ ਕੀਤਾ ਜਾਂਦਾ ਹੈ ਡੀਡੀਪੀਓ ਸਾਹਿਬ ਦੇ। ਉਸ ਟਾਈਮ ਤੇ ਜਿਹੜੇ ਜਿਹੜੇ ਉਹਨੇ ਉਹਨਾਂ ਵਿੱਚ ਐਲੀਗੇਸ਼ਨ ਲਾਏ ਸੀ ਪੰਚਾਇਤ ਨੇ ਵੀ ਇਹਨਾਂ ਨੇ ਨਵਾਂ ਕਬਜ਼ਾ ਕੀਤਾ ਇੱਥੇ, ਵੀ ਇੱਕ ਸਾਈਡ ਮੰਦਰ ਦੀ ਪੁਰਾਣੀ ਸੀ, ਨਵਾਂ ਕਬਜ਼ਾ ਕੀਤਾ। ਅਸੀਂ ਉਹਦੇ ਵਿੱਚ ਡੀਡੀਪੀਓ ਸਾਹਿਬ ਨੂੰ ਕਲੀਅਰ ਕੀਤਾ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਦੀਆਂ ਵੀਡੀਓ ਦਿੱਤੀਆਂ ਸੀਗੀਆਂ ਵੀ ਇਹਦੇ ਵਿੱਚ ਕੋਈ ਕੰਧ ਨਹੀਂ ਸੀਗੀ, ਕੋਈ ਕੁਛ ਨਹੀਂ ਸੀਗਾ, ਮੰਦਰ ਦੀ ਚਾਰ ਦੀਵਾਰੀ ਆ, ਉਹਦੇ ਵਿੱਚ ਹੀ ਸਾਰੀ ਆ, ਸਭ ਕੁਝ ਉਹਦੇ ਵਿੱਚ ਹੀ ਆ, ਕੋਈ ਨਵਾਂ ਨਹੀਂ ਹੈਗਾ ਇਹਦੇ ਵਿੱਚ। ਉਹਨਾਂ ਨੇ ਕਿਹਾ ਸੀਗਾ ਵੀ ਕੋਈ ਗੱਲ ਨਹੀਂ, ਵੀ ਤੁਸੀਂ ਨਾ ਤੁਹਾਡਾ ਮਨ ਨੂੰ ਮੌਕਾ ਦਿੱਤਾ ਜਾਊਗਾ, ਇਹਨਾਂ ਦਾ ਪਹਿਲਾਂ ਮਦਈ ਪੱਖ ਦਾ ਪੰਚਾਇਤ ਦਾ ਅਸੀਂ ਜਿਹੜਾ ਸੁਣ ਲਈਏ, ਬਿਆਨ ਲੈ ਲਈਏ, ਤਾਂ ਉਸ ਤੋਂ ਬਾਅਦ ਤੁਹਾਨੂੰ ਮੌਕਾ ਦਿੱਤਾ ਜਾਊਗਾ। ਉਸ ਤੋਂ ਬਾਅਦ ਕੀ ਹੁੰਦਾ ਹੈ ਜੀ, ਆ ਆ ਹੁਣ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਆ ਵੀ ਉਹਨਾਂ ਨੇ ਐਡਾ ਵੱਡਾ ਇਹਦੇ ਵਿੱਚ ਸਕੈਪ ਕੀਤਾ ਵੀ ਸਾਨੂੰ ਤਿੰਨ ਸਾਲ ਇਹਦਾ ਰਿਕਾਰਡ ਹੀ ਨਹੀਂ ਦਿੱਤਾ, ਸਾਨੂੰ ਹਨੇਰੇ 'ਚ ਰੱਖਿਆ ਵੀ ਕੇਸ ਵਿੱਚ ਹੈ ਕੀ ਆ, ਕੋਈ ਆਰਡਰ ਹੈਗਾ ਨਹੀਂ ਹੈਗਾ, ਕੁਝ ਨਹੀਂ ਸੀ। ਉਹ ਤੋਂ ਜਦੋਂ ਫਿਰ ਅਸੀਂ ਅਹ, ਅਹ, ਉੱਨੀ ਤੇ- ਉੱਨੀ ਫਰਵਰੀ ਨੂੰ ਜਦੋਂ ਪੀਏਪੀ ਚੌਂਕ ਧਰਨਾ ਲੱਗਾ, ਸਤਿਗੁਰੂ ਗਰਧਾਰੀ ਨਾਥ ਜੀ ਮਹਾਰਾਜ ਜੀ ਦੀ ਰਹਿਨੁਮਾਈ ਦੇ ਹੇਠ ਜਦੋਂ ਧਰਨਾ ਲੱਗਾ, ਉਸ ਉਸ ਤੋਂ ਅਗਲੇ ਦਿਨ ਸਾਨੂੰ ਜਿਹੜਾ ਰਿਕਾਰਡ ਮਿਲਿਆ ਤਾਂ ਜਿਹਦੇ ਵਿੱਚੋਂ ਮਤਲਬ ਇੱਕ ਇੱਦਾਂ ਦਾ ਸੱਚ ਸਾਹਮਣੇ ਆਇਆ ਜਿਹਨੂੰ ਤੁਸੀਂ ਸੁਣ ਕੇ ਵੀ ਹੈਰਾਨ ਹੋ ਜਾਓਗੇ। ਸਾਡੇ ਨਾਲ ਚਲੋ ਬੀਤੀ ਆ ਤਾਂ ਸੁਣ ਕੇ ਵੀ ਉਹਦੇ ਵਿੱਚ ਹੈਰਾਨੀ ਆਉਂਦੀ ਆ ਵੀ ਇਹ ਵੀ ਕਾਨੂੰਨ ਹੈ ਕਿੱਥੇ ਆ। ਉਹਦੇ ਵਿੱਚ ਸਾਨੂੰ ਸਾਫ਼ ਦਿਸ- ਦਿਸਦਾ ਆ, ਜਿਹੜਾ ਅੱਜ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰੂੰਗਾ, ਵੀ ਇੱਕ ਸਾਡੇ ਜਿਹੜੇ ਕਾਨੂੰਨੀ ਰਾਈਟ ਆ ਕਿਸ ਤਰੀਕੇ ਨਾਲ ਡੀਡੀਪੀਓ ਸਾਹਿਬ ਜਲੰਧਰ ਨੇ ਸਾਡੇ ਤੋਂ ਖੋਏ ਆ। ਤੇ ਸਾਡੇ ਕੁਝ ਵੀਰ ਕਹਿ ਰਹੇ ਆ ਵੀ ਇਹਨਾਂ ਨੂੰ ਕਾਨੂੰਨੀ ਲੜਾਈ ਨਹੀਂ ਲੜਨੀ ਆਈ। ਕਾਨੂੰਨੀ ਲੜਾਈ ਲੜੀਏ ਕਿੱਦਾਂ? ਸਾਡੇ ਕੋਲ ਰਿਕਾਰਡ ਤਾਂ ਸਾਰੇ ਤੁਸੀਂ ਲੁਕੋ ਕੇ ਰੱਖੇ ਆ। ਹੁਣ ਅਸੀਂ ਦਰਖਾਸਤ ਦੇ ਸਕਦੇ ਆ, ਉੱਤੇ ਅਸੀਂ ਕਾਰਵਾਈ ਦੀ ਮੰਗ ਕਰ ਸਕਦੇ ਆ, ਅਸੀਂ ਕਿਤੇ ਜਾ ਸਕਦੇ ਆ, ਅਸੀਂ ਵਕੀਲ ਕਰ ਸਕਦੇ ਆ, ਅਸੀਂ ਸਾਰਾ ਕੁਝ ਕੀਤਾ, ਜੋ ਸਾਡਾ ਸਾਡੀ ਲੀਗਲ ਰੈਮੇਡੀ ਸੀ ਅਸੀਂ ਸਾਰੀ ਕਲੀਅਰ ਕੀਤੀ। ਪਰ ਜਦ ਜਿਹੜਾ ਕਿਉਂਕਿ ਇਹ ਡੀਡੀਪੀਓ ਜਿਹੜਾ ਇਹ ਡਿਪਾਰਟਮੈਂਟ ਆ, ਜਿਹੜਾ ਰੈਵਨਿਊ ਆ, ਇਹ ਸਾਰਾ ਆਫਲਾਈਨ ਆ, ਨਾ ਇਹ 'ਚ ਤਰੀਕ ਆਨਲਾਈਨ ਸ਼ੋ ਹੁੰਦੀ ਆ ਤਾਂ ਨਾ ਇਹ 'ਚ ਕੋਈ ਰਿਕਾਰਡ ਡਾਟਾ ਸਾਨੂੰ ਮਿਲਦਾ। ਇਹ ਉਨ- ਉਹ ਉਹਨਾਂ ਦੀ ਮਰਜ਼ੀ ਹੋਊਗੀ ਦੇਣਗੇ, ਜੇ ਨਹੀਂ ਮਰਜ਼ੀ ਹੋਊਗੀ ਉਹ ਨਹੀਂ ਦਿੰਦੇ। ਆ ਸਾਨੂੰ ਤਿੰਨ ਸਾਲ ਬਾਅਦ ਰਿਕਾਰਡ ਮਿਲਿਆ, ਅੱਜ ਮੈਂ ਤੁਹਾਨੂੰ ਉਹ ਰਿਕਾਰਡ ਪੜ੍ਹ ਕੇ ਸੁਣਾਉਣਾ ਆ ਤੇ ਤੁਸੀਂ ਖੁਦ ਉਹ ਗੱਲ ਦੇਖੋਗੇ ਵੀ ਕਾਨੂੰਨ ਦੀਆਂ ਧੱਜੀਆਂ ਕਿਹੜੇ ਤਰੀਕੇ ਨਾਲ ਉਡਾਈਆਂ ਗਈਆਂ, ਉਹ ਵੀ ਇੱਕ ਭਗਵਾਨ ਵਾਲਮੀਕ ਮੰਦਰ ਦੇ ਵਿਰੁੱਧ ਇੱਕ ਵਿਸ਼ੇਸ਼ ਜਿਹੜੀ ਜਾਤੀ ਆ, ਜਿਹੜੀ ਉਹ ਦੂਸਰੀ ਜਾਤੀ ਨੂੰ ਟਾਰਗੇਟ ਕਰਕੇ ਕਿੱਦਾਂ ਇੱਕ ਜਾਤੀ ਵਿਤਕਰਾ ਹੋ ਰਿਹਾ ਇਸ ਇਸ ਇਹਨਾਂ ਦੇ ਮਿਸਲਾਂ ਦੇ ਵਿੱਚ, ਕੇਸ ਦੇ ਵਿੱਚ, ਤੇ ਕਿਸ ਤਰੀਕੇ ਨਾਲ ਇਹ ਕੇਸ ਨੂੰ ਡੀਲ ਕੀਤਾ ਗਿਆ ਡੀਡੀਪੀਓ ਸਾਹਿਬ ਨੇ, ਮੈਂ ਤੁਹਾਨੂੰ ਸਾਰਾ ਦੱਸਦਾ ਵਾਂ। ਤੇ ਜਦੋਂ ਇਹਦੇ ਵਿੱਚ ਸਾਹਿਬ ਜੀ ਜਦੋਂ ਕੇਸ ਦੇ ਵਿੱਚ ਸਾਡੀ ਐਂਟਰੀ ਹੁੰਦੀ ਆ, ਵਕੀਲ ਸਾਹਿਬ ਨੂੰ ਅਸੀਂ ਨਾਲ ਲੈ ਕੇ ਜਾਂਦੇ ਆ, ਤਾਂ ਅਸੀਂ ਡੀਡੀਪੀਓ ਸਾਹਿਬ ਸਾਰੀ ਗੱਲਬਾਤ ਦੱਸਦੇ ਆ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਵੀ ਜਿਹੜੀ ਮਦਈ ਪਾਰਟੀ ਨੇ ਆਪਦੇ ਬਿਆਨ ਦੇ ਦਿੱਤੇ ਆ ਜਾਂ ਨਹੀਂ ਦਿੱਤੇ। ਸਾਨੂੰ ਉਲਝਾਈ ਰੱਖਿਆ ਤੇ ਕਦੀ ਉਹਨਾਂ ਨੇ ਬਹਿਣਾ, ਕਦੀ ਨਹੀਂ ਬਹਿਣਾ। ਉਸ ਤੋਂ ਬਾਅਦ ਸਾਨੂੰ ਨਾ ਥੋੜੇ ਸਮੇਂ ਬਾਅਦ ਜਦੋਂ ਅਸੀਂ ਜ਼ਿਆਦਾ ਕੀਤਾ, ਖਹਿੜਾ ਕੀਤਾ, ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇਸ ਕੇਸ ਵਿੱਚੋਂ ਐਕਸ ਪਾਰਟੀ ਹੋ ਚੁੱਕੇ ਆ। ਜਿੱਦਣ ਸਾਨੂੰ ਇਹ ਗੱਲ ਪਤਾ ਲੱਗੀ ਵੀ ਤੁਸੀਂ ਐਕਸ ਪਾਰਟੀ ਹੋ ਚੁੱਕੇ ਆ, ਅਸੀਂ ਉਸ ਅਸੀਂ ਉਸ ਤੋਂ ਅਗਲੇ ਅਸੀਂ ਉਸ ਤਰੀਕ ਤੇ ਪੇਸ਼ ਹੋ ਕੇ, ਕੇਸ ਦੀ ਤਰੀਕ ਤੇ ਪੇਸ਼ ਹੋ ਕੇ ਪੰਜ ਅੱਠ ਦੋ ਹਜ਼ਾਰ ਬਾਈ ਨੂੰ, ਜਿਹੜਾ ਕਿ ਮਿਸਲ ਦੇ ਵਿੱਚ ਰਿਕਾਰਡ ਆ, ਪੰਜ ਅੱਠ ਦੋ ਹਜ਼ਾਰ ਬਾਈ ਨੂੰ ਅਸੀਂ ਐਕਸ ਪਾਰਟੀ ਜਿਹੜੀ ਆ ਤੁੜਾਉਣ ਵਾਸਤੇ ਇੱਕ ਐਪਲੀਕੇਸ਼ਨ ਦਿੰਨੇ ਆ। ਠੀਕ ਆ, ਪੰਜ ਅੱਠ ਦੋ ਹਜ਼ਾਰ ਬਾਈ ਨੂੰ ਆ ਮੇਰੇ ਸਾਈਨ ਆ ਤੇ ਇੱਧਰ ਮੇਰਾ ਐਫੀਡੇਵਿਟ ਆ। ਹਾਂਜੀ, ਇਹ ਐਫੀਡੇਵਿਟ ਸੀਗਾ ਤੇ ਜਦੋਂ ਇਹ ਇੱਥੇ ਦਰਜ ਆ, ਹਾਜ਼ਰੀ ਲੱਗੀ ਸਾਡੀ, ਉਹਨਾਂ ਨੇ ਖੁਦ ਉਹਦੇ ਰੀਡਰ ਨੇ, ਡੀਡੀਪੀਓ ਸਾਹਿਬ ਨੇ ਲਿਖਿਆ ਵੀ ਉਹਨਾਂ ਨੇ ਆਪਣਾ ਜਿਹੜਾ ਆ ਵੀ ਉਹ ਐਕਸ ਪਾਰਟੀ ਦੀ ਤੁੜਾਉਣ ਦੀ ਆਪਣੇ ਬਿਆਨ ਦੇ ਲਈ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਆ। ਸਾਨੂੰ ਡੇਟ ਮਿਲਦੀ ਆ ਜਾ ਕੇ ਤੇਈ ਅੱਠ ਦੋ ਹਜ਼ਾਰ ਬਾਈ। ਠੀਕ ਆ, ਉਸ ਤੋਂ ਬਾਅਦ ਕੀ ਹੁੰਦਾ ਹੈ ਜੀ, ਆ ਤੁਹਾਡੇ ਮਿਸਲ ਤੁਹਾਡੇ ਸਾਹਮਣੇ ਆ, ਉਹਦੇ ਵਿੱਚ ਇਹ ਗੱਲ ਹੁੰਦੀ ਆ ਵੀ ਅਗਲੀ ਤਰੀਕ ਦੇ ਉੱਤੇ ਜਿਹੜਾ ਡੀਡੀਪੀਓ ਸਾਹਿਬ ਬਹਿੰਦੇ ਨਹੀਂ ਹੈਗੇ, ਕਿਤੇ ਸੁਣਦੇ ਨਹੀਂ ਹੈ, ਕਿਸੇ ਕੁਛ ਨਹੀਂ ਹੈਗੇ। ਉਹਨਾਂ ਨੇ ਮੁੜ ਕੇ ਦੇਖਿਆ ਵੀ ਇਹ ਆਪਣੀ ਜਿਹੜੀ ਲੀਗਲ ਜਿਹੜੀ ਆ ਉਹ ਲੀਗਲ ਜਿਹੜੀ ਪੈਰਵੀ ਇਹਨਾਂ ਨੇ ਵਧਾਤੀ ਹੋਈ ਆ, ਵੀ ਇਹਨਾਂ ਨੂੰ ਹਰੇਕ ਕਾਨੂੰਨ ਦਾ ਪਤਾ ਆ। ਉਹਨਾਂ ਨੇ ਕੀਤਾ ਸਾਨੂੰ ਦੋ ਤਿੰਨ ਮਹੀਨੇ, ਯਾਨੀ ਕਿ ਸਾਨੂੰ ਮਹੀਨਾ ਖੰਡ ਗੁੰਮਰਾਹ ਕਰਕੇ ਕਦੇ ਸੌ ਕਦੇ ਬਹਿਣਾ ਨਹੀਂ, ਕਦੇ ਕੁਛ ਨਹੀਂ, ਕਦੇ ਡੇਟ ਬਦਲ ਦੇਣੀ, ਤੇ ਉਹਨਾਂ ਨੇ ਕੀਤਾ ਸਾਡੇ ਤੋਂ ਮਿਸਲਾ ਲੁਕੋ ਕੇ ਡੇਢ ਮਹੀਨੇ ਵਿੱਚ ਫੈਸਲਾ ਕਰ ਦਿੱਤਾ ਜਾਂਦਾ ਆ, ਤਿੰਨ ਚਾਰ ਤਰੀਕਾਂ ਪਾ ਕੇ। ਫੈਸਲਾ ਕੀ ਕੀਤਾ ਜਾਂਦਾ ਆ ਵੀ ਜਿਹੜਾ ਉਹ ਫੈਸਲੇ ਵਿੱਚ ਸਾਫ਼ ਲਿਖਿਆ ਹੋਇਆ ਵਾ ਵੀ ਜਿਹੜੀ ਜਿਹੜੀ ਸਾਨੂੰ ਦੋਸ਼ੀ ਧਿਰ ਬਣਾਇਆ ਸੀਗਾ ਵੀ ਉਹ ਜਿਹੜੇ ਆ ਵੀ ਉਹ ਮੁਕੱਦਮੇ ਵਿੱਚ ਪੇਸ਼ ਨਹੀਂ ਹੁੰਦੇ ਤੇ ਨਾ ਉਹਨਾਂ ਆਪਣਾ ਬਿਆਨ ਦਰਜ ਕਰਾਉਂਦੇ। ਹੁਣ ਸਾਹਿਬ ਜੀ ਉਹਦੇ ਵਿੱਚ ਅਸੀਂ ਤਾਂ ਖੁਦ ਕਹਿੰਦੇ ਆ ਵੀ ਸਾਨੂੰ ਜੁਰਮਾਨਾ ਲਾ ਦਿਓ ਜੇ ਅਸੀਂ ਐਕਸ ਪਾਰਟੀ ਹੋਏ ਆ, ਅਸੀਂ ਐਪਲੀਕੇਸ਼ਨਾਂ ਦੇਣ ਦੇ ਹੋਏ ਆ। ਹੁਣ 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 ਜੇ ਤੁਸੀਂ ਸਾਨੂੰ ਯਾਨੀ ਕਿ ਇੱਥੋਂ ਸਾਫ਼ ਸਾਬਤ ਹੁੰਦਾ ਆ ਵੀ ਕਾਨੂੰਨੀ ਤੌਰ ਦੇ ਉੱਤੇ ਜੇ ਹੁਣ ਜਿਹੜੇ ਆਪਾਂ ਕਹੀਏ ਵੀ ਆਪਾਂ ਲਾਅ ਦੇ ਅਕੋਰਡਿੰਗ ਜਿਹੜੇ ਆ, ਜਿਹੜੇ ਲਾਅ ਦੇ ਸੀਪੀਸੀ ਦੇ ਅਕੋਰਡਿੰਗ ਜਿਹੜੇ ਕੇਸ ਚ ਜਿਹੜੇ ਕੇਸ ਅਦਾਲਤਾਂ ਦੇ ਵਿੱਚ ਯਾਨੀ ਕਿ ਸੁਣੇ ਜਾਂਦੇ ਆ, ਉਹਦੇ ਜਿਹੜਾ ਵਾ ਆਰਡਰ ਨੌ ਰੂਲ ਤੇਰਾਂ ਦੇ ਅਕੋਰਡਿੰਗ ਜਿਹੜੀ ਆਪਾਂ ਐਪਲੀਕੇਸ਼ਨ ਦਿੱਤੀ ਸੀ, ਉਹਦੇ ਤੋਂ ਇਹ 'ਚ ਸਾਫ਼ ਲਿਖਿਆ ਆ ਵੀ ਤੁਸੀਂ ਚੱਲ ਰਹੇ ਜਾਂ ਨਾ ਚੱਲ ਰਹੇ ਕੇਸ ਵਿੱਚ ਐਕਸ ਪਾਰਟੀ ਹੋ ਗਏ ਆ ਤਾਂ ਤੁਸੀਂ ਉੱਥੇ ਵਾਜਬ ਆਪਦਾ ਕਾਰਨ ਦੱਸ ਕੇ ਤੁਸੀਂ ਤੁਹਾਡਾ ਰਾਈਟ ਬਣਦਾ ਆ ਉਸ ਕੇਸ ਵਿੱਚ ਤੁਸੀਂ ਬਿਆਨ ਦੇ ਕੇ ਉਸ ਕੇਸ ਦੀ ਐਕਸ ਪਾਰਟੀ ਤੁੜਾ ਸਕਦੇ ਆ। ਪਰ ਸਾਡੇ ਕੇਸ ਵਿੱਚ ਇਹ ਕਿਉਂ ਨਹੀਂ ਹੋਇਆ?
ਸਾਡਾ ਜਿਹੜਾ ਇਹ ਲੀਗਲ ਰਾਈਟ ਆ, ਇਹ ਕਿਉਂ ਖੋਇਆ ਗਿਆ? ਕਿਉਂਕਿ ਉਹਦੇ ਵਿੱਚ ਸਾਫ਼ ਦੀਂਹਦਾ ਆ ਵੀ ਉਹਨਾਂ ਨੇ ਸਾਡੀ ਜਿਹੜੀ ਐਕਸ ਪਾਰਟੀ ਜਿਹੜੀ ਐਪਲੀਕੇਸ਼ਨ ਦਿੱਤੀ ਸੀ ਅਸੀਂ ਉਹਨੂੰ ਤੁੜਾਉਣ ਲਈ, ਉਹਨੂੰ ਡਿਸਾਈਡ ਹੀ ਨਹੀਂ ਕੀਤਾ। ਜੇ ਉਹਨੂੰ ਖਾਰਜ ਕਰੋਗੇ ਤਾਂ ਅਸੀਂ ਜਾਵਾਂਗੇ, ਅਪੀਲ ਕਰਾਂਗੇ, ਜੇ ਉਹਨੂੰ ਤੁਸੀਂ ਅਲਾਉ ਕਰੋਗੇ ਤਾਂ ਅਸੀਂ ਉਹਨੂੰ ਬਿਆਨ ਦੇਵਾਂਗੇ। ਤੁਸੀਂ ਸਾਡਾ ਪੱਖ ਸੁਣੋ। ਇਹ ਤੋਂ ਸਾਫ਼ ਹੀ ਦਿਸਦਾ ਪਿਆ ਆ ਵੀ ਅਸੀਂ ਅਸੀਂ ਲੀਗਲ ਜਿਹੜੇ ਕਾਰਵਾਈਆਂ ਕਿੱਦਾਂ ਕਰਾਂਗੇ ਜੇ ਤੁਸੀਂ ਸਾਡੇ ਨਾਲ ਆਹ ਕੁਛ, ਜੇ ਸ- ਪ੍ਰਸ਼ਾਸਨ ਹੀ ਸਾਡੇ ਨਾਲ ਇਹ ਕੁਛ ਕਰੂਗਾ। ਕਿਉਂਕਿ ਇੱਕ ਹੁੰਦਾ ਵੀ ਜੇ ਕੋਈ ਜਾਂ ਤਾਂ ਧਿਰ ਹੋਵੇ, ਧਿਰ ਤਾਂ ਸਾਡੀ ਹੈਗੀ ਸੀ ਪੰਚਾਇਤ, ਡੀਡੀਪੀਓ ਸਾਡੇ ਨਾਲ ਉਹਨੇ ਧਿਰਬੰਦੀ ਕੀਤੀ ਕਿ ਜਾਤੀ ਵਿਤਕਰਾ ਕੀਤਾ ਉਹਨਾਂ ਨੇ ਵੀ ਉਸ ਟਾਈਮ। ਉਸ ਤੋਂ ਬਾਅਦ ਕੀ ਹੁੰਦਾ ਹੈ ਜੀ, ਇਹਨਾਂ ਨੇ ਤਿੰਨ ਸਾਲ ਸਾਨੂੰ ਰਿਕਾਰਡ ਹੀ ਨਹੀਂ ਦਿੱਤਾ। ਅਸੀਂ ਉਸ ਤੋਂ ਅਗਲੇ ਦਿਨ ਹੀ ਜਦੋਂ ਆਰਡਰ ਹੁੰਦੇ, ਜੋ ਤਰੀਕਾਂ ਸਾਨੂੰ ਮਿਲਦੀਆਂ ਆ ਵੀ ਇਹਦੇ ਵਿੱਚ ਕੋਈ ਆਰਡਰ ਹੋ ਚੁੱਕਾ, ਅਸੀਂ ਆਪਣੀ ਅਪੀਲ ਪੱਖ ਪੇਸ਼ ਕਰਨ ਲਈ ਉਹਨਾਂ ਡੇਟਾਂ ਵਿੱਚ ਅਸੀਂ ਰਸੀਦਾਂ ਅਸੀਂ ਅਪਲਾਈ ਕਰ ਦਿੱਤੇ। ਪਰ ਸਾਨੂੰ ਤਿੰਨ ਸਾਲ ਬਾਅਦ ਜੋ ਰਿਕਾਰਡ ਮਿਲਿਆ ਤਾਂ ਉਦੋਂ ਸੱਚ ਸਾਹਮਣੇ ਆਇਆ ਵੀ ਇਹ ਤਿੰਨ ਸਾਲ ਸਾਡੇ ਤੋਂ ਲੁਕੋਇਆ ਕਾਹਤੋਂ ਸੀ। ਲੁਕੋਇਆ ਇਸੇ ਕਾਰਨ ਸੀ, ਇਹ ਆਰਡਰ ਜਿਹੜਾ ਹੋਇਆ ਨਾ, ਇਹ ਹੋਇਆ ਹੀ ਗੈਰ ਕਾਨੂੰਨੀ ਢੰਗ ਦੇ ਨਾਲ ਆ, ਕਿਉਂਕਿ ਕਾਨੂੰਨੀ ਤੌਰ ਤੇ ਜਿਹੜਾ ਸਾਡਾ ਰਾਈਟ ਬਣਦਾ ਸੀ ਇਹਦੇ ਵਿੱਚ ਮਾਰਿਆ ਗਿਆ ਵਾ। ਤੇ ਉਸ ਤੋਂ ਬਾਅਦ ਇੱਥੇ ਨਹੀਂ ਤੱਕ ਰੁਕਦੀ ਗੱਲ ਵੀ ਇੱਕ ਤਾਂ ਡੀਡੀਪੀਓ ਨੇ ਪੁਰਾਣੇ ਨੇ ਕਰਤਾ, ਹੁਣ ਸਾਡੇ ਮਿਸਲ ਸਾਹਮਣੇ ਆ ਗਈ ਆ। ਜਦੋਂ ਇਹੀ ਅਸੀਂ ਜਿਹੜੀ ਆ ਨਾ ਇਹ ਐਪਲੀਕੇਸ਼ਨ ਦੁਬਾਰਾ ਜਿਹੜੇ ਮੌਜੂਦਾ ਡੀਡੀਪੀਓ ਆ ਸੁਖਵਿੰਦਰ ਕੌਰ ਜਿਹੜੇ ਆ, ਸੁਖਵੀਰ ਕੌਰ ਆ, ਉਹਨਾਂ ਦੇ ਕੋਲ ਹੀ ਜਦੋਂ ਅਸੀਂ ਲੈ ਕੇ ਗਏ ਨਾ, ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ ਵੀ ਉਹ ਕਹਿੰਦੇ ਆ ਵੀ ਆਰਡਰ ਜਿਹੜਾ ਨੌਂ ਰੂਲ ਤੇਰਾਂ ਇਦਾਂ ਦਾ ਕੋਈ ਕਾਨੂੰਨ ਹੀ ਹੈ ਨਹੀਂ ਅਸੀਂ ਉਹਨਾਂ ਦੇ ਕੋਲ ਗਏ ਆ, ਸਾਡੇ ਵਕੀਲ ਦਾ ਵਕਾਲਤਨਾਮਾ ਵੀ ਇੱਥੇ ਲੱਗਾ, ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ।
ਜੀ।
ਉਹਨਾਂ ਨੇ ਯਾਨੀ ਕਿ ਉਹਨਾਂ ਨੇ ਅਸੀਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਵੀ ਆਰਡਰ ਨੌਂ ਰੂਲ ਤੇਰਾਂ ਇਦਾਂ ਦਾ ਕੋਈ ਕਾਨੂੰਨ ਨਹੀਂ ਹੈਗਾ ਜਿਹੜਾ ਜਿਹਦੇ ਵਿੱਚ ਕਿ ਐਕਸ ਪਾਰਟੀ ਨੂੰ ਇੱਕ ਪਾਸੇ ਕੀਤਾ ਜਾ ਸਕੇ, ਵੀ ਉਹਨੂੰ ਡਿਸਾਈਡ ਕੀਤਾ ਜਾ ਸਕੇ ਜਾਂ ਤੁਹਾਡੇ ਕੇਸ ਦੀ ਸੁਣਵਾਈ ਕੀਤੀ ਜਾ ਸਕੇ। ਉਹਨਾਂ ਨੇ ਵੀ ਸਾਡੇ ਨਾਲ ਜਾਤੀ ਵਿਤਕਰਾ ਹੀ ਕੀਤਾ ਤੇ ਮੰਦਰ ਦੇ ਨਾਲ ਉਹਨਾਂ ਨੇ ਵੀ ਧੱਕਾ ਹੀ ਕੀਤਾ, ਕਿਉਂਕਿ ਉਹਨਾਂ ਨੂੰ ਖਾਰਜ ਕਰ ਦਿੰਦੇ, ਉਹ ਐਪਲੀਕੇਸ਼ਨ ਤਾਂ ਲੈ ਹੀ ਸਕਦੇ ਸੀ ਉਹ, ਜਾਂ ਉਹਨੂੰ ਅਲਾਉ ਕਰ ਦਿੰਦੇ, ਸ- ਉਹ ਸਾਨੂੰ ਵਿੱਚ ਐਂਟਰ ਕਰਾ ਲੈਂਦੇ ਕੇਸ ਦੇ ਜਾਂ ਸੁਣਵਾਈ ਕਰ ਲੈਂਦੇ। ਜੇ ਨਹੀਂ ਵੀ ਸੁਣਵਾਈ ਕਰਨੀ ਸੀ, ਕਮ ਸੇ ਕਮ ਸਾਡਾ ਇੰਨਾ ਰਾਈਟ ਤਾਂ ਬਣਦਾ ਸੀ ਉਹ ਉਹਨੂੰ ਕੋਈ ਵਾਜਬ ਕਾਰਨ ਦੱਸ ਕੇ ਉਹਨੂੰ ਖਾਰਜ ਕਰ ਦੇਣ ਤਾਂ ਕਿ ਅਸੀਂ ਅਪੀਲ ਕਰਨ ਉੱਚ ਅਦਾਲਤ 'ਤੇ ਜਾ ਸਕਦੇ। ਪਰ ਉਹਨਾਂ ਨੇ ਸਾਫ਼ ਇਨਕਾਰ ਕਰਨ ਤੋਂ ਸਾਬਤ ਹੁੰਦਾ ਹੈ ਵੀ ਸਾਡੇ ਕੋਈ ਜਿਹੜੇ ਰਾਈਟ ਆ ਉਹ ਮੰਨਣ ਨੂੰ ਤਿਆਰ ਨਹੀਂ ਹੈਗੇ।
ਜੀ।
ਹਾਂਜੀ, ਤੇ ਉਸ ਤੋਂ ਬਾਅਦ ਇਹ ਦੂਸਰੇ ਪਾਸੇ ਇਹ ਨਜਾਇਜ਼ ਕਾਰਵਾਈਆਂ ਕਰੀ ਜਾਂਦੇ। ਇੱਕ ਪਾਸੇ ਮੰਦਰ ਨੂੰ ਪਾਰਟੀ ਨਹੀਂ, ਪਾਰਟੀ ਹੈ ਨਹੀਂ ਕਿਸੇ ਦੇ ਵਿੱਚ ਵੀ, ਨਾ ਕੋਈ ਉਹਦੇ ਅਗੇਂਸਟ ਆਰਡਰ ਹੋਇਆ। ਦੂਸਰੇ ਪਾਸੇ ਕਦੇ ਐਸਡੀਐਮ ਕਹਿੰਦਾ ਕਹਿ ਦਿੰਦਾ ਵਾ ਵੀ ਅਧਿਕਾਰ ਪੰਚਾਇਤ ਦੇ ਕੋਲ ਆ, ਕਦੇ ਉਹ ਕਹਿ ਦਿੰਦਾ ਪੰਚਾਇਤੀ ਜ਼ਮੀਨ ਆ, ਅਸੀਂ ਉਹਨੂੰ ਕਬਜ਼ਾ ਦੇ ਦਿੱਤਾ। ਹੁਣ ਇੱਕ ਆਰਡਰ ਜਿਹੜਾ ਲਾਸਟ ਐਸਡੀਐਮ ਨੇ ਕੀਤਾ, ਇਹਦੇ ਵਿੱਚ ਸਾਫ਼ ਲਿਖ ਰਿਹਾ ਵਾ ਵੀ ਮੈਂ ਜਿਹੜਾ ਵਾ ਵੀ ਉਹ ਚੌਦਾਂ ਤਰੀਕ ਨੂੰ ਮੈਂ ਕਿ ਕਿਸੇ ਐਸਐਚਓ ਦੀ ਰਿਪੋਰਟ ਦੇ ਉੱਤੇ ਕਬਜ਼ਾ ਕਰਾਇਆ, ਤੇ ਇਸ ਟਾਈਮ ਕਹਿੰਦਾ ਪ੍ਰਬੰਧ ਜਿਹੜਾ ਆ ਪੰਚਾਇਤ ਦੇ ਕੋਲ ਆ। ਤੇ ਮੇਰੇ ਕੋਲ ਇੱਕ ਇੱਕ ਮਿੰਟ ਦੀ ਵੀਡੀਓ ਆ, ਸੈਕਿੰਡ ਦੀ ਵੀਡੀਓ ਵੀ ਮੈਂ ਦੱਸ ਦੂੰਗਾ, ਦਿਖਾ ਦੂੰਗਾ ਵੀ ਸਾਡਾ ਉੱਥੇ ਪ੍ਰਬੰਧਕ ਜਿਹੜੀ ਆਪਣੀ ਕਮੇਟੀ ਦਾ ਸਾਡਾ ਅਧਿਕਾਰ ਆ, ਸਾਡੇ ਕੋਲ ਉਹਦੀ ਸੇਵਾ ਸਾਂਭ ਸਾਂਭ ਸੰਭਾਲ ਆ, ਤੇ ਅਸੀਂ ਉੱਥੇ ਇੱਕ ਇੱਕ ਮਿੰਟ ਦੀ ਵੀਡੀਓ ਪੇਸ਼ ਕਰ ਦਾਂਗੇ ਵੀ ਐਸਡੀਐਮ ਜਿਹੜਾ ਵਾ, ਡੀਡੀਪੀਓ ਜਿਹੜਾ ਵਾ, ਡੀਸੀ ਸਾਹਿਬ ਜਿਹੜੇ ਆ ਕਾਗਜ਼ਾਂ ਦੇ ਵਿੱਚ ਕਿਸ ਹੱਦ ਤੱਕ ਝੂਠ ਬੋਲ ਰਹੇ ਆ।